ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ Sangha family ਵੱਲੋਂ। ਹੋਰ ਸੁਣਾਓ, ਸਾਰੇ ਠੀਕ ਠਾਕ ਆ? ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਦੇਖਦੇ ਆ ਦਿਓਲ ਸਾਹਿਬ ਕੀ ਕਰਦੇ ਆ। ਤੇ ਲੱਗਦਾ ਅੱਜ ਚੰਗਾ ਖਲਾਰਾ ਪਿਆ। ਦਿਓਲ ਸਾਹਿਬ, ਕੀ ਬਣਾਉਣ ਲੱਗੇ ਆ ਵੀ?
ਮੈਂ ਤਾਂ ਚਟਨੀ ਬਣਾਉਣ ਲੱਗੀ ਆ।
ਚਟਨੀ। ਚਟਨੀ ਗਰਮੀਆਂ ਨੂੰ ਇੱਕ ਇਹੋ ਜਿਹੀ ਚੀਜ਼ ਆ ਜਿਹੜੀਆਂ ਹਰ ਇੱਕ ਬੁੜੀ ਬਣਾਉਂਦੀ ਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਜੇ ਸਾਡੇ ਕੋਲ ਦਾਲ ਸਬਜ਼ੀ ਨਾ ਬਣੀ, ਚਟਨੀ ਤਾਂ ਹੈਗੀ ਆ, ਚਟਨੀ ਰੋਟੀ ਤੇ ਰੱਖ ਕੇ ਬੰਦਾ ਖਾ ਜਾਊਗਾ। ਤੇ ਇੱਕ ਇਹਨਾਂ ਦਾ ਇਹ ਬਹਾਨਾ ਹੁੰਦਾ ਬਈ ਸਿਹਤ ਲਈ ਬਹੁਤ ਚੰਗੀ ਆ ਚਟਨੀ।
ਬਹਾਨਾ ਹੁੰਦਾ ਏ।
ਮਤਲਬ ਕਹਿ ਦੇਣਾ ਵੀ ਜਦੋਂ ਕਹਿਣਾ ਪਜ਼ਲ ਨਹੀਂ, ਮਤਲਬ ਇਹ ਦਾਲ ਸਬਜ਼ੀ ਨਾ ਬਣੀ ਤੁਹਾਡੇ ਕੋਲ, ਤੁਹਾਡਾ ਇਹ ਬਹਾਨਾ ਹੀ ਹੁੰਦਾ ਵੀ ਦਾਲ ਸਬਜ਼ੀ ਬਣੀ ਨਹੀਂ, ਕਹਿ ਦੇਣਾ ਮੂਹਰਿਓਂ ਚਟਨੀ ਖਾਓ, ਇਹ ਠੰਡੀ ਹੁੰਦੀ ਆ, ਇਹਨਾਂ ਗਰਮੀ ਨਹੀਂ ਪੈਂਦੀ ਲੀਵਰ ਤੇ।
ਪਜ਼ਲ ਹੋ ਜਾਂਦੇ ਕਦੀ ਕਦੀ। ਪਰ ਇਹ ਸਵਾਦ ਲੱਗਦੀ।
ਇਹ ਵੀ ਦੇਖਦੇ ਆ ਵੀ ਕੀ ਕੀ ਕੱਟਿਆ ਤੇ ਕੀ ਕੀ ਸਿਸਟਮ ਕੀਤਾ। ਤੇ ਆ ਜੋ ਉਹ ਲੇਡੀਜ਼ ਜ਼ਰੂਰ ਦੇਖਣ ਜਿਹੜੀਆਂ ਘਰੇ ਦਾਲਾਂ ਤੇ ਸਬਜ਼ੀਆਂ ਬਣਾਉਣ ਤੋਂ ਕਤਰਾਉਂਦੀਆਂ ਨੇ। ਆ ਜੋ ਤੁਹਾਨੂੰ ਦਿਖਾਉਣੇ ਆ ਇੱਕ ਛੋਟਾ ਜਿਹਾ ਨੁਕਤਾ। ਪਹਿਲਾਂ ਇੱਕ ਪਾਸੇ ਟਮਾਟਿਆਂ ਦਾ ਲਾ ਦੋ ਢੇਰ, ਨਾਲ ਪੁਦੀਨਾ ਕਰ ਦੋ ਭੇਨ, ਭੇਨ ਲਿਆ, ਨਾਲ ਹੋ ਗਿਆ ਗੰਢਾ ਚੀਰ ਲਿਆ।
ਹੁਣ ਅੰਬੀਆਂ ਹੈ ਨਹੀਂ ਨਾ।
ਅੰਬੀ ਹੈ ਨਹੀਂ ਗੀ, ਹੈ ਨਾ?
ਅੰਬੀ ਹੈ ਨਹੀਂ ਤੇ ਫਿਰ ਇਮਲੀ ਪਾ ਲਈਦੀ ਆ।
ਤੇ ਇਮਲੀ ਆ, ਇਮਲੀ ਆ ਕਿ ਕੋਈ ਹੋਰ ਹੀ ਕੁਛ ਵਾ?
ਇਮਲੀ ਆ, ਹਾਂ।
ਮੈਨੂੰ ਤਾਂ ਮੇਂਗਣਾ ਜਿਹਾ ਲੱਗਦਾ ਹੈ ਇਮਲੀ। ਅੱਛਾ, ਇਮਲੀ, ਜੇ ਮਤਲਬ ਆਪਣੇ ਕੋਲ ਅੰਬੀਆਂ ਹੈ ਨਹੀਂ, ਫਿਰ ਆਪਾਂ ਇਮਲੀ ਪਾ ਸਕਦੇ ਆਂ।
ਗੰਢੇ ਬਹੁਤ ਕੌੜੇ ਆ।
ਅੱਛਾ, ਗੰਢੇ ਕੌੜੇ। ਹੁਣ ਗੰਢੇ ਵੀ ਤੁਹਾਨੂੰ ਮਿੱਠੇ ਲਿਆਉਣੇ ਪਿਆ ਕਰਨੇ ਆ, ਜੇਕਰ ਤੁਹਾਡੀ ਘਰ ਵਾਲੀ ਨੇ ਛਿੱਲਣੇ ਆ। ਇਸ ਲਈ ਗੰਢੇ ਉਹ ਲੈ ਕੇ ਆਵੋ।
ਗੰਢੇ ਬੰਦੇ ਛਿੱਲਣੇ ਚਾਹੀਦੇ, ਬੰਦਿਆਂ ਨੂੰ।
ਬੰਦਿਆਂ ਦੇ ਕਾਹਤੋਂ ਛਿੱਲਣੇ? ਸਾਨੂੰ ਨਹੀਂ ਅੱਖਾਂ 'ਚ ਲੱਗਣੇ, ਸਾਡੇ ਤੇ ਤੁਸੀਂ ਉਦਾਂ ਹੀ ਹੰਝੂ ਕੱਢੇ ਆ, ਤੇ ਸਾਡੀਆਂ ਹੰਝੂ ਹੋਣੇ ਹੀ ਨਹੀਂ ਤਾਂ ਅੱਖਾਂ 'ਚ।
ਤਾਂ ਹੀ ਕਹਿੰਦੀ ਤੁਸੀਂ ਚੀਰਿਆ ਕਰੋ। ਹੈ ਨਾ?
ਆਹ ਦੇਖੋ ਸਾਡੇ ਕੂਕਰ ਦਾ ਸ਼ੀਸ਼ਾ ਕਿੰਨਾ ਚਮਕਦਾ, ਵਿੱਚ ਮੂੰਹ ਦੀਂਹਦੇ ਆ।
ਦੀਂਹਦੇ ਦੋਨੇ ਜਣੇ।
ਕਿਉਂਕਿ ਅਸੀਂ ਵਰਤੀ ਦਾ ਨਹੀਂ, ਉਦਾਂ ਜਿਹੜੇ ਸਾਡੇ ਭਾਂਡੇ ਆ ਉਹ ਸਾਰੇ ਕਾਲੇ ਹੋਏ ਆ।
ਲਿਸ਼ਕਾ ਕੇ ਰੱਖੇ ਆ।
ਦੇਖੋ ਕਿੱਦਾਂ ਭਾਂਡੇ ਸਾਡੇ ਖਲਾਰਾ ਪਿਆ। ਤੇ ਸਾਡੇ ਜਿਹੜੀਆਂ ਆਹ ਸੈਲਫਾਂ ਹੈਗੀਆਂ, ਸਾਡੇ ਇੱਕ ਆਹ ਵੀ ਸੈਲਫ ਆ ਫਰਿੱਜ ਦੇ ਉੱਤੇ, ਜੋ ਲਟਰਮ ਪਟਰਮ ਇੱਧਰ ਚੱਕ ਦਈਦਾ ਹਨਾ, ਉਹ ਸਲੈਬ ਇਦਾਂ ਹੀ ਆ। ਉਹ ਸਾਡਾ ਯੂਟਿਊਬ ਵਾਲਾ ਟੰਗਿਆ ਆ, ਦੇਖੋ। ਸਾਨੂੰ ਜਿੱਥੇ ਇੱਕ ਵਾਰੀ ਲਿਆ ਕੇ ਟੰਗ ਤਾ, ਮੁੜ ਕੇ ਦੇਖਿਆ ਹੀ ਨਹੀਂ। ਤੇ ਆਹ ਸਾਡੇ ਪਿੰਡ ਦੇ ਬਾਬੇ ਬਾਬਾ ਕਾਹਨ ਦਾਸ ਜੀ ਦੀ ਫੋਟੋ ਆ, ਤੇ ਆਹ ਸਾਡੇ ਭੂਆ ਜੀ, ਫੁੱਫੜ ਜੀ ਦੀ ਫੋਟੋ ਆ, ਤੇ ਆਹ ਸਾਡੇ ਭਾਪੇ ਦੀ ਫੋਟੋ ਆ ਜਵਾਨੀ ਟਾਈਮ ਦੀ। ਤੇ ਆਹ ਭਾਪੇ ਨੇ ਮੈਡਲ ਜਿੱਤੇ ਸੀ।
ਕਿ ਨਹੀਂ ਪਾਪਾ?
ਬਣ ਗਿਆ ਟੌਰ।
ਐ ਟੌਰ ਬਣ ਗਿਆ।
ਟੌਰ ਬਣ ਗਿਆ।
ਇੰਨੇ ਚ ਟੌਰ ਬਣ ਜਾਂਦਾ। ਆ ਵੀ ਸਾਡੇ ਪਾਪੇ ਨੂੰ ਮੈਡਲ ਮਿਲਿਆ ਸੀਗਾ ਹਨਾ ਜਿੱਦਾਂ। ਤੇ ਪਾਪਾ ਸਾਡਾ ਪਹਿਲਾਂ ਪੁਰਾਣੇ ਜ਼ਮਾਨੇ 'ਚ ਵਧੀਆ ਜਿੱਦਾਂ ਸਪੋਰਟਸਮੈਨ ਸੀਗਾ ਪਾਪਾ, ਕਿ ਨਹੀਂ? ਦੇਖ ਲਾ ਹੁਣ ਪਾਪੇ ਦਾ ਰੰਗ ਕਿੰਨਾ ਸਾਫ਼ ਹੋਇਆ ਅੰਦਰ ਰਹਿ ਰਹਿ ਕੇ, ਕਿ ਨਹੀਂ?
ਨਹੀਂ, ਰੰਗ ਮੇਰਾ ਪਹਿਲਾਂ ਤੋਂ ਹੀ ਬਹੁਤ ਸਾਫ਼ ਆ।
ਹਾਂ, ਹੁਣ ਜ਼ਿਆਦਾ ਹੋ ਗਿਆ।
ਨਹੀਂ, ਹੁਣ ਵੀ ਹੋ ਗਿਆ। ਅੱਜ ਉਹਨੇ ਰਾਤਾ ਕਾਲਾ ਥੋੜੋ ਸੀ, ਆਮ ਬੰਦਿਆਂ ਦਾ ਰੰਗ ਮੇਰਾ ਗੋਰਾ ਹੀ ਸੀਗਾ।
ਨਹੀਂ ਨਹੀਂ, ਇਹ ਤਾਂ ਗੱਲ ਹੈਗੀ ਮੰਨਣ ਵਾਲੀ ਆ ਹਨਾ। ਉਹ ਹਰਕੀਰਤ ਸਿੰਘ ਵੀ ਆ ਗਿਆ ਗਰਾਊਂਡ ਚੋਂ।
ਉਹ ਆ ਗਿਆ ਹੀ ਉਹ ਫਿਰ ਤੁਰ ਕੇ ਹਨਾ।
ਐਰੀ ਹਰਕੀਰਤ ਸਿੰਘ ਗਰਾਊਂਡ ਦਾ ਹੋਣਹਾਰ ਐਰੀ, ਦੇਖ ਲਾ ਕਿਤੇ। ਹਾਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਚੋਬਰ, ਆ ਗਿਆ ਚੋਬਰ। ਆਏ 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 ਓ ਸੁਣਾ ਦੇ ਗੱਲ, ਕਿੱਥੋਂ ਆਇਆ?
ਕੋਈ ਗੱਲ ਸੁਣਾ ਦੇ ਹੈਰੀ, ਕੀ ਖੇਡ ਕੇ ਆਇਆ?
ਮੈਂ ਗਰਾਊਂਡ ਤੋਂ ਹੀ ਆਇਆ।
ਗਰਾਊਂਡ ਤੋਂ ਇਦਾਂ ਹੰਬ ਗਿਆ, ਇਦਾਂ ਬੋਲਣ ਡਿਆ। ਦੱਸ, ਮੈਂ ਗਰਾਊਂਡ ਚੋਂ ਆਇਆ, ਕੀ ਵਾਲੀਬਾਲ ਖੇਲ ਕੇ ਕੀ?
ਵਾਲੀਬਾਲ ਖੇਡ।
ਨਾਲੇ ਤਾਂ ਟੂਰਨਾਮੈਂਟ ਸੀਗਾ।
ਫੁੱਟਬਾਲ ਦਾ। ਉੱਥੇ ਵੀ ਗਿਆ ਸੀ।
ਉੱਚੀ ਬੋਲ ਪਾ।
ਤੇ ਫੁੱਟ ਕਿੱਥੇ ਕਿੱਥੇ?
ਉੱਥੇ ਵੀ ਗਿਆ ਸੀ ਮੈਂ, ਆ ਗਿਆ ਫੁੱਟਬਾਲ ਵਾਲੀ ਗਰਾਊਂਡ 'ਚ। ਹੋਰ ਕਿਹਦਾ ਬੰਦਾ ਹੁਣ?
ਨਹੀਂ, ਮੈਚ ਲੱਗੇ ਆ।
ਆਹੋ।
ਚਲੋ ਠੀਕ ਆ, ਤੇ ਆਪਾਂ ਵੀ
ਬਹਿ ਗਿਆ ਪੇਪਰ ਤੇ ਜੋੜੀ ਹਾਂ ਰੋਟੀ ਖਾਣ ਨੂੰ। ਹਲੇ ਚਟਣੀ ਬਣਨੀ ਆ ਪਹਿਲਾਂ ਤਾਂ ਫੇਰ ਰੋਟੀ ਮਿਲਣੀ ਆ।
ਰੋਟੀ ਖਾਣੀ ਬਈ। ਇੱਕ ਗੱਲ ਆ ਜਦੋਂ
ਰੋਟੀ ਵੀ ਮੋਠਾਂ ਦੀ ਦਾਲ ਹੀ ਹੋਣੀ ਆ।
ਅੱਲਾ, ਐਵੇਂ ਮੋਠਾਂ ਦਾ।
ਰੋਟੀ ਬਹੁਤ ਕੱਲ ਵੀ ਮੋਠਾਂ ਦੀ, ਅੱਜ ਵੀ ਉਹ ਮੋਠਾਂ ਦੀ।
ਓਏ ਇੱਕ ਗੱਲ ਹੋਰ ਆ, ਇੱਕ
ਹੈਰੀ, ਮਸਰਾਂ ਦੀ ਦਾਲ ਆ।
ਉਹ ਪੀਲੀ ਜੀ ਤੇ ਮਸਰਾਂ ਦੀ, ਉਹ ਮਸਰਾਂ ਪੀਲੀਆਂ ਹੀ ਦਾਲਾਂ।
ਉਹ ਕੱਲ ਦਲੇ ਛੋਲੇ ਬਣਾਏ ਸੀ ਮੈਂ। ਲੈ।
ਦਾਲ ਇਹਨੇ ਉਹ ਬਣਾਉਣੀ ਜਿਹਦੇ ਤਿੰਨ ਡੰਗ ਸਾਡੇ ਲੰਘ ਜਾਣ। ਸਿੱਧੀ ਗੱਲ ਤੈਨੂੰ ਦੱਸਾਂ, ਸਬਜ਼ੀ ਤਾਂ ਸਾਡੇ ਬਣੀ ਨਹੀਂ ਕੋਈ।
ਹੁਣ ਮੈਂ ਕੱਲੀ ਕੀ ਕੀ ਕਰਾਂ, ਮੈਨੂੰ ਦੱਸ।
ਕੀ
ਤੇ ਜਿਹੜੀਆਂ ਬਾਕੀਆਂ ਬੁੜੀਆਂ ਕੱਲੀਆਂ ਹੀ ਹੁੰਦੀਆਂ ਵਾ।
ਮੈਂ ਕੀ ਕੀ ਕਰਾਂ ਕੱਲੀ?
ਕੱਲੀਆਂ ਇੱਥੇ
ਨਹੀਂ ਜੀ।
ਹਾਂ।
ਟੋਲੇ ਬਣੇ ਦਰਜਨਾਂ ਦਰਜਨਾਂ ਸਾਰਿਆਂ ਦੇ, ਇੱਕ ਇੱਕ ਦੋ ਹੀ ਹੁੰਦੀਆਂ।
ਕੀ ਕੀ ਕਰਾਂ ਮੈਂ?
ਗਾਂ ਜਦੋਂ ਅਸੀਂ ਹੈਰੀ ਦਾ ਵਿਆਹ ਕਰਤਾ, ਫਿਰ ਤੁਸੀਂ ਦੋਵਾਂ ਜਣਿਆਂ ਨੇ ਹੋ ਜਾਣਾ। ਫਿਰ ਜਿੱਦਾਂ ਉਹ ਬੀਬੀ ਅੰਦਰ
ਫੇ ਉਹੀ ਤਾਂ ਗੱਲ ਆ, ਦੋ ਜਣੇ
ਆਪ ਵਿਆਹ ਕਰੀਏ ਸਾਨੂੰ।
ਬੈਠੀ ਆ, ਉਹ ਇਦਾਂ ਇਹਨੇ ਬਹਿ ਜਾ ਕਰਨਾ, ਫਿਰ ਉਹਨੇ ਫੇਰ ਕਹਿਣਾ ਮੈਂ ਕੱਲੀ ਕੀ ਕਰਾਂ, ਮੈਂ ਕੱਲੀ ਕੀ ਕਰਾਂ, ਕਿ ਨਹੀਂ?
ਆਏ। ਮੈਂ ਨਹੀਂ ਬਹਿਣਾ। ਮੈਂ ਨਹੀਂ ਏਦਾਂ ਬਹਿਣਾ।
ਹਾਂ
ਮੈਂ ਫੇਰ ਵੀ ਹੱਥ ਪੈਰ ਮਾਰੀ ਜਾਣੇ ਆ।
ਹਾਂ, ਹੱਥ ਪੈਰ ਮਾਰੀ ਜਾਣਾ, ਤੈਨੂੰ ਕਾਂਬਾ ਚੜਨਾ ਐ ਐ, ਹੱਥ ਪੈਰ ਕਹਿੰਦੀ ਮਾਰੀ ਜਾਣੇ।
ਆਹੋ, ਨਹੀਂ ਹੈਲਪ।
ਜਦੋਂ ਹਨਾ ਹੁਣ ਦੇਖ ਲਾ 7:30 ਹੋ ਗਏ ਆ, ਇਸ ਟਾਈਮ ਹੈਰੀ ਆਪਾਂ ਨੂੰ ਫੁੱਲ ਭੁੱਖ ਲੱਗਦੀ ਆ।
ਹਾਂ।
ਇਹਨੇ ਹੁਣ ਚਟਨੀ ਬਣਾਉਣ ਲੱਗ ਪੈਣਾ, ਅੱਧੀ ਭੁੱਖ ਮਾਰ ਜਾਂਦੀ ਆਪੇ ਹੀ, ਫਿਰ ਰੋਟੀ ਅੱਧੀ ਖਾ ਹੋਣੀ ਆ। ਮੈਂ ਪਾਣੀ ਪੀ ਲੈਣਾ ਇਧਰੋਂ, ਮੈਂ ਕੋਕ ਖਾ ਲੈਣਾ ਕੁਝ ਇੱਥੋਂ
ਸਵਾਦ ਹੀ ਨਹੀਂ ਲੱਗਦੀ।
ਹਾਂ, ਇਹ ਤੁਸੀਂ
ਕੋਕ ਖਾ ਲੈਣਾ।
ਕੋਕ ਪੀ ਲੈਣਾ।
ਬਲੌਗ ਬਣਾਉਣੇ ਕਿ ਮੇਰਾ ਜਲੂਸ ਕਢਾਉਣੇ ਆ, ਮੈਨੂੰ ਪਹਿਲਾਂ ਇਹ ਦੱਸ।
ਜਲੂਸ ਨਹੀਂ, ਮੈਂ ਸੱਚੀ ਗੱਲ ਕਰਦਾ ਕਿ ਨਹੀਂ ਹੈਰੀ? ਹੁਣ ਆ ਟਾਈਮ ਭੁੱਖ ਲੱਗੀ ਪੂਰੀ, ਚਟਨੀ ਬਣਨ ਨੂੰ ਜਿੱਦਾਂ।
ਕੱਲ ਵੀ ਚਟਣੀ ਨਾਲ ਖਾਧੀ, ਚਟਣੀ ਤੇ ਦਹੀਂ ਨਾਲ,
ਹਾਏ
ਹਾਂ,
ਉਹ ਸਵਾਦ ਹੀ
ਰੱਬਾ।
ਦੇ ਲਾ।
ਨਹੀਂ।
ਅੱਛਾ, ਪੂਤਨਾ ਕੌਣ ਲੈ ਕੇ ਆਇਆ ਹੁਣ?
ਕੌਣ?
ਕੌਣ ਲੈ ਕੇ ਆਇਆ?
ਆਪਾਂ ਦੋਨੇ ਹੀ।
ਤੇ ਕਿਹਨੇ ਕਿਹਾ ਸੀ ਬਣਾਉਣ ਨੂੰ?
ਚਟਨੀ ਤੂੰ ਗਿਆ ਨਹੀਂ, ਆਪਾਂ ਪੂਤਨਾ ਲੈ ਕੇ ਜਾਣਾ।
ਹਾਂ, ਹਾਏ ਰੱਬਾ, ਪੂਤਨਾ ਚਾਹੀਦਾ ਅੱਜ ਦੁਪਹਿਰ ਦਾ, ਪੂਤਨਾ ਚਾਹੀਦਾ। ਚਟਣੀ ਹੈ ਨਹੀਂ ਦੁਪਹਿਰੇ ਹੀ, ਚਟਣੀ ਹੈ ਨਹੀਂ ਸੀ ਤੇ ਦੁਪਹਿਰ ਦੀਆਂ ਰੌਲੀਆਂ ਪਾਈਆਂ ਸੀ ਤੁਹਾਡੀਆਂ, ਚਟਣੀ ਹੈ ਨਹੀਂ, ਚਟਣੀ।
ਮੈਂ ਉਦਾਂ ਕਹਿੰਦਾ ਵੀ ਚਟਨੀ ਚੱਲ ਵਧੀਆ ਆ, ਪਰ ਗੱਲ ਆ ਵੀ ਟਾਈਮ ਨਾਲ ਰੋਟੀ ਲਾਵੇ ਬੰਦਾ। ਤੂੰ ਹੁਣ
ਹੁਣ ਮੈਂ ਵੀ ਤੇਰੇ ਨਾਲ ਹੀ ਆਈ ਦੁਕਾਨੋਂ, ਮੈਂ ਕਿਹੜਾ ਪਹਿਲਾਂ ਆਈ ਆ?
7 ਵਜੇ।
ਆਉਂਦੇ ਮੈਂ ਇੱਕ ਮਿੰਟ ਨਹੀਂ ਬੈਠੀ, ਮੇਰੇ ਨਾਲ ਗੱਲ ਨਹੀਂ ਕਰ ਸਕਦੇ ਉਹ, ਗੱਲ ਹੀ ਨਹੀਂ ਕਰ ਸਕਦੇ।
ਪਾਪਾ ਦੇਲਾ ਦੇਲਾ।
ਇੱਕ ਮਿੰਟ ਨਹੀਂ ਮੈਂ ਬੈਠੀ ਆਉਂਦੀ ਮੈਂ।
ਉਹ ਮੇਰੇ ਨਾਲ ਨਹੀਂ ਇੰਨਾ ਕਾ ਕਾ ਹੁੰਦੀ ਭਰਾਵਾ, ਆਪਾਂ ਇਹਨਾਂ ਨਾਲ ਏਦਾਂ ਹੁੰਦੇ।
ਦੇਖੀ, ਆਉਂਦੀ ਮੈਂ ਇੱਥੇ ਆ ਦੇਖੋ, ਆ ਆਉਂਦੀ ਮੈਂ ਸ਼ੁਰੂ ਹੋ ਗਈ ਆ। ਮੈਂ ਇੱਕ ਮਿੰਟ ਨਹੀਂ ਬੈਠੀ, ਸਾਹ ਨਹੀਂ ਲਿਆ, ਪਾਣੀ ਨਹੀਂ ਪੀਤਾ, ਆਉਂਦੀ ਮੈਂ ਸ਼ੁਰੂ ਹੋ ਗਈ। ਫੇਰ ਵੀ ਦੇਖ ਲੈ, ਉਹ ਦੇਖੋ ਚੁੱਪ ਕਰਕੇ ਬਹਿ ਗਿਆ ਹੁਣ। ਕਿੱਡੇ ਇਹ ਸ਼ੈਤਾਨ ਆ। ਹੁਣ ਬੋਲੋ, ਦੇਖੀ।
ਨਹੀਂ ਬਣਾਈ ਤੂੰ ਕਰ ਲਾ।
ਬਹੁਤ ਕੌੜੇ ਆ ਕੱਟੇ।
ਨਹੀਂ ਚਟਨੀ ਚਲੋ ਵਧੀਆ, ਰੋਟੀ ਪਾਣੀ ਬਣਾਉਣੀ ਚਾਹੀਦੀ ਆ। ਤੇ ਅੱਜ ਮੈਂ ਤੁਹਾਨੂੰ ਆਪਣੀਆਂ ਦੋ ਚਾਰ ਫੋਟੋਆਂ ਵੀ ਪੁਰਾਣੀਆਂ ਦਿਖਾਉਣਾ, ਜਿਹੜੀਆਂ ਪਹਿਲਾਂ ਜਦੋਂ ਮੈਂ ਕਿੱਦਾਂ ਦਾ ਲੱਗਦਾ ਹੁੰਦਾ ਸੀ। ਤੁਹਾਨੂੰ ਅੱਜ ਮੈਂ ਦੋ ਚਾਰ ਫੋਟੋਆਂ ਦਿਖਾਊਂਗਾ ਪੁਰਾਣੇ ਲੈਵਲ ਦੀ। ਲਓ ਜੀ, ਆਹ ਹੈਰੀ ਦੀਆਂ ਛੋਟੇ ਹੁੰਦੇ ਦੀਆਂ ਫੋਟੋਆਂ ਦੇਖੋ। ਆਹ ਪੱਗ ਬੰਨੀ ਆ ਜਿਹੜਾ ਕੰਪਿਊਟਰ ਨਾਲ ਬਣਾਈ ਸੀਗੀ। ਆਹ ਦੇ, ਇਹ ਮੇਰਾ ਫਰੈਂਡ ਸੀਗਾ ਇੱਕ, ਜਿੱਦਾਂ ਮਤਲਬ ਸ਼ਹਿਰੋਂ ਇੱਥੇ ਦੁਕਾਨ ਪਾਈ ਸੀ, ਉਹਨੇ ਬਣਾਈਆਂ ਸੀਗੀਆਂ। ਵਿਚਾਰਾ ਬਾਅਦ ਚ ਏਦਾਂ ਹੀ ਪੂਰਾ ਹੋ ਗਿਆ ਸੀਗਾ। ਆਹ ਮੇਰੀ ਫੋਟੋ ਆ ਦਿਓਲ ਸਾਹਿਬ ਨਾਲ, ਇੱਥੇ ਵੀ ਹੈਰੀ। ਅੱਗੇ ਇਦਾਂ ਦੀਆਂ ਫੋਟੋਆਂ ਬਣਾਉਣ ਦਾ ਬੜਾ ਸ਼ੌਂਕ ਹੁੰਦਾ ਹੈ। ਉਹਦੇ ਕੋਲ ਹੈਰੀ ਦੇ ਸਟਾਰ ਬਣਾਇਆ ਸੀ। ਆ ਉਦੋਂ ਆਪਾਂ ਵੀ ਫਰੈਂਚ ਰੱਖਦੇ ਹੁੰਦੇ ਸੀ। ਤੇ ਵਿਆਹ ਦੀ ਫੋਟੋ, ਉਦੋਂ ਮੇਰੇ ਲੰਬੇ ਲੰਬੇ ਵਾਲ ਸੀਗੇ। ਕਿਵੇਂ ਦੋਸਤੋ? ਆ ਹੈਰੀ ਹੋਰ ਨਿੱਕੇ ਹੁੰਦੇ ਦੀ ਫੋਟੋ। ਗੱਬੇ ਦੇ ਕਿੱਦਾਂ ਦੇਖਦਾ, ਇੱਥੇ ਮੂੰਹ ਦੇ ਕਿੱਦਾਂ ਕੀਤਾ। ਫੋਟੋਆਂ ਤਾਂ ਖਿਚਾਉਂਦੇ ਹੁੰਦੇ, ਉਦੋਂ ਯਾਦ ਕਰੀਆਂ ਹੁੰਦੀਆਂ ਸੀਗੀਆਂ। ਆਹ ਵੀ ਮੇਰੀ ਪਹਿਲੀ ਫੋਟੋ ਸੀਗੀ ਕਾਫੀ ਚਿਰ ਪਹਿਲਾਂ। ਆ ਵੀ ਹੈਰੀ ਦੀ ਛੋਟੇ ਹੁੰਦੀ ਫੋਟੋ।
ਲਾਪੇ ਖਾਣ।
ਹੋਰ
ਹੁਣ ਕੀ ਖਾਦਾ? ਹੁਣ ਵੀ ਤੇ ਚਟਣੀ ਚਟਣੀ ਖਾਣੇ ਹੀ ਆ। ਤੇ ਆ ਕੀ ਹੈ?
ਖਾਣੀ ਹੈ ਚਟਨੀ, ਹੋਰ ਕੀ ਖਾਣਾ?
ਚਟਣੀ ਖਾਣੀ ਆ।
ਗਾਇਸ ਵੀਰੇ, ਆਲੂ ਆਲੂ ਮਟਰ। ਗਾਇਸ ਵੀਰੇ, ਦਹੀਂ ਪਕੌੜੀਆਂ ਵਾਲਾ।
ਚਟਣੀ ਨਹੀਂ ਕਿਹਾ। ਮੈਂ ਰੋਟੀ ਖਾ ਗਈ ਇੱਧਰ।
ਵਿੱਚ ਲੂਣ ਪਾਇਆ।
ਗਾਇਸ ਵੀਰੇ, ਚਟਨੀ।
ਹੂੰ।
ਓਹੋ ਗਾਇਸ ਵੀਰੇ, ਰੋਟੀ ਗਰਮ ਗਰਮ।
ਗਰਮ ਗਰਮ ਰੋਟੀ ਖਾਇਆ ਕਰੋ, ਇੱਕ ਵੱਧ ਖਾਧੀ ਜਾਂਦੀ।
ਆਹੋ, ਚਲੋ ਖਾਈਏ ਰੋਟੀ ਹੁਣ, ਅਸੀਂ ਲੱਗੇ ਆਂ ਬੰਦ ਕਰਨ।
ਰੋਟੀ ਖਾ ਲਓ, ਤੁਸੀਂ ਵੀ ਖਾ ਲਓ।
ਤੇ ਅਸੀਂ ਵੀ ਖਾ ਲਈਏ।
ਹਾਂ, ਤੇ ਬਲੌਗ ਕਾਫੀ ਲੰਬਾ ਹੋ ਜਾਣਾ, ਫਿਰ ਅਗਲੇ ਬਲੌਗ 'ਚ ਮਿਲਾਂਗੇ। ਤੇ ਸਾਰੇ ਜਣੇ ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਬਲੌਗ।